ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਬਹੁਵਚਨ ਨਾਮ ਤੇ ਵਿਸ਼ੇਸ਼ਣ ਦਾ ਵੀ ਅੰਤਲਾ ਅੱਖਰ ਮੁਕਤਾ ਹੁੰਦਾ ਹੈ ਬਾਰੇ ਵਿਚਾਰ ਕਰਾਂਗੇ। ਸਾਧ ਸੰਗਤ, ਇਸ ਦੀਆਂ ਉਦਾਹਰਣਾਂ ਇਹਨਾਂ ਪੰਕਤੀਆਂ ਤੋਂ ਸਾਨੂੰ ਪ੍ਰਾਪਤ ਹੁੰਦੀਆਂ, ਜਿਸ ਤਰ੍ਹਾਂ ਅਮੁੱਲ। ਅਮੁੱਲ ਕੀ ਹੈ? ਇਹ ਵਿਸ਼ੇਸ਼ਣ ਹੈ, ਐਡਜੈਕਟਿਵ ਹੈ। ਅਮੁੱਲ, ਅਮੁੱਲ ਗੁਣ, ਅਮੁੱਲ ਵਾਪਾਰ। ਗੁਣ ਜਿਹੜਾ ਹੈ, ਇਹ ਨਾਮ ਹੈ। ਨਾਮ ਕੀ? ਬਹੁਵਚਨ ਹੈ, ਬਹੁਵਾਚਕ ਨਾਮ ਹੈ, ਕਿਉਂਕਿ ਜੇ ਇਹਦੇ ਥੱਲੇ ਔਂਕੜ ਲਾ ਦਈਏ ਤਾਂ ਇੱਕ ਗੁਣ ਬਣੂਗਾ। ਇਹ ਬਹੁਵਚਨ ਹੈ, ਨਹੀਂ ਲੱਗਿਆ। ਵਾਪਾਰ ਹੈ, ਜੇ ਇੱਥੇ ਔਂਕੜ ਲਾ ਦਈਏ ਤਾਂ ਇੱਕ, ਪਰ ਇਹ ਬਹੁਵਚਨ ਹੈ। ਇਹਦਾ ਵਿਸ਼ੇਸ਼ਣ ਵਪਾਰ ਦਾ ਕੌਣ ਆ? ਅਮੁੱਲ। ਤੇ ਗੁਣ ਦਾ ਵੀ ਅਮੁੱਲ ਹੈ। ਹੁਣ ਕੀ ਹੈ ਕਿ ਜਿਹੜਾ ਬਹੁਵਚਨ ਨਾਮ ਹੁੰਦਾ ਤੇ ਜਿਹੜਾ ਉਹਦਾ ਵਿਸ਼ੇਸ਼ਣ ਹੁੰਦਾ, ਉਹ ਵੀ ਬਹੁਵਚਨ ਦੇ ਤੌਰ ਤੇ ਹੀ ਲੱਗਦਾ, ਉਹਦੇ ਥੱਲੇ ਔਂਕੜ ਨਹੀਂ ਲੱਗਿਆ ਹੋਇਆ। ਆ ਦੇਖੋ, ਇਹ ਵੀ ਸਾਰੇ ਕੀ ਹੋਇਆ? ਬਹੁਵਚਨ। ਇਹ ਅਮੁੱਲ ਵਿਸ਼ੇਸ਼ਣ ਹੈ, ਅਮੁੱਲ ਵਿਸ਼ੇਸ਼ਣ, ਤੇ ਗੁਣ ਕੀ ਹੈ? ਨਾਮ। ਇਹ ਨਾਮ ਦਾ ਵਿਸ਼ੇਸ਼ਣ ਹੋ ਗਿਆ। ਵਾਪਾਰ ਕੀ ਹੈ? ਨਾਮ ਹੋ ਗਿਆ। ਅਮੁੱਲ ਵਿਸ਼ੇਸ਼ਣ ਹੋ ਗਿਆ। ਇਸ ਕਰਕੇ ਅਮੁੱਲ ਜਿਹੜਾ ਹੈ, ਉਹਦੇ ਥੱਲੇ ਔਂਕੜ ਨਹੀਂ ਲੱਗਿਆ, ਕਿਉਂਕਿ ਇਹ ਬਹੁਵਚਨ ਹੈ। ਹੁਣ ਆ ਗਿਆ ਅਮੁੱਲ, ਫਿਰ ਆ ਗਿਆ ਅਮੁੱਲ ਵਿਸ਼ੇਸ਼ਣ। ਹੁਣ ਇਹ ਅਮੁੱਲ ਸੀ ਬਹੁਵਚਨ, ਇਹ ਅਮੁੱਲ ਹੈ ਇੱਕ ਵਚਨ। ਅਮੁੱਲ ਇੱਕ ਵਚਨ ਹੈ, ਇਹ ਵਿਸ਼ੇਸ਼ਣ ਹੈ। ਆ ਅਮੁੱਲ ਇਹ ਵੀ ਵਿਸ਼ੇਸ਼ਣ ਹੈ, ਇਹ ਧਰਮ ਦਾ ਵਿਸ਼ੇਸ਼ਣ ਹੈ, ਇਹ ਦੀਵਾਨ ਦਾ ਵਿਸ਼ੇਸ਼ਣ ਹੈ। ਧਰਮ ਕੀ ਹੈ? ਧਰਮ, ਇੱਕ ਧਰਮ ਦੀ ਗੱਲ ਹੋ ਰਹੀ ਹੈ, ਸਿੰਗਲ, ਇੱਕ ਵਚਨ। ਜੇ ਇਹਨੂੰ ਚੱਕ ਦਈਏ ਤਾਂ ਇਹ ਬਹੁਵਚਨ ਬਣ ਜਾਏਗਾ, ਜਿਵੇਂ ਉੱਪਰ ਗੁਣ ਸੀ। ਇਸ ਕਰਕੇ ਇਸੇ ਤਰ੍ਹਾਂ ਹੀ ਇਹ ਹੈ, ਜੇ ਇਹਨੂੰ ਚੱਕ ਦਿਓ ਤੇ ਬਹੁਵਚਨ ਬਣ ਜੂ। ਇਹ ਵੀ ਇੱਕ ਵਚਨ ਹੈ, ਇਹ ਵੀ ਇੱਕ ਵਚਨ ਹੈ। ਔਰ ਜਿਹੜਾ ਹੈ ਅਮੁੱਲ, ਅਮੁੱਲ ਜਿਹੜਾ ਹੈ ਉਹ ਵੀ ਥੱਲੇ ਔਂਕੜ ਲੱਗਿਆ, ਇੱਕ ਵਚਨ ਹੈ। ਆ ਅਮੁੱਲ ਜਿਹੜਾ ਹੈ, ਇਹਦੇ ਵਿੱਚ ਵੀ ਇੱਕ, ਇਹ ਵੀ ਇੱਕ ਵਚਨ ਹੈ, ਇਹਦੇ ਥੱਲੇ ਵੀ ਲੱਗਿਆ, ਇਹਦੇ ਥੱਲੇ ਨਹੀਂ ਲੱਗਿਆ, ਇਹਦੇ ਥੱਲੇ ਨਹੀਂ ਲੱਗਿਆ, ਇਹਦੇ ਥੱਲੇ, ਇਹ ਸਾਰੇ ਹੋ ਗਏ ਬਹੁਵਚਨ, ਇਹ ਇੱਕ ਵਚਨ ਹੋ ਗਿਆ।
ਇਹ ਦੋ ਦੀ ਆਪਾਂ ਨੂੰ ਪਛਾਣ ਰੱਖਣੀ ਪੈਣੀ ਹੈ। ਜਿਹੜਾ ਵਿਸ਼ੇਸ਼ਣ ਹੈ, ਵਿਸ਼ੇਸ਼ਣ ਜਿਹੜਾ ਨਾਮ ਦੀ ਵਿਸ਼ੇਸ਼ਤਾ ਕਰਦਾ। ਵਪਾਰ ਇਕੱਲਾ ਕੀ ਹੈ? ਅਮੁੱਲ ਜਦੋਂ ਆ ਗਿਆ ਤਾਂ ਇਹ ਵਪਾਰ ਦੀ ਵਿਸ਼ੇਸ਼ਤਾ ਕਰਦਾ, ਇਸ ਕਰਕੇ ਇਹ ਵਿਸ਼ੇਸ਼ਣ ਹੈ। ਇਹ ਬਹੁਵਚਨ, ਇਹ ਇੱਕ ਵਚਨ। ਅੱਗੇ ਆ ਗਿਆ ਜੀ, ਇਸਤਰੀ ਲਿੰਗ ਜਿਹੜੇ ਹੈ ਨਾਮ ਦੇ ਅੰਤ ਵਿੱਚ ਆਮ ਤੌਰ ਤੇ ਔਂਕੜ ਨਹੀਂ ਹੁੰਦਾ, ਯਾਨੀ ਮੁਕਤਾ ਹੁੰਦਾ। ਜਿਹੜੇ ਇਸਤਰੀ ਲਿੰਗ ਨਾਮ ਨੇ, ਜਿਹੜੇ ਇਸਤਰੀ ਲਿੰਗ ਨਾਮ ਨੇ, ਉਹਨਾਂ ਦੇ ਥੱਲੇ ਆਮ ਤੌਰ ਤੇ ਔਂਕੜ ਨਹੀਂ ਹੁੰਦਾ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਦੇਹ, ਦੱਦੇ ਨੂੰ ਲਾਂ ਤੇ ਹਾਹਾ, ਦੇਹ। ਦੇਹ ਕੀ? ਸਾਡੀ ਆਹ ਦੇਹੀ ਜਿਹੜੀ ਅਸੀਂ ਕਹਿੰਦੇ ਦੇਹੀ, ਦੇਹੀ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਕੈਸਨ ਪ੍ਰੇਤ। ਦੇਹੀ, ਦੇਹ ਦੇ ਥੱਲੇ ਜਿਹੜਾ ਹੈ ਇਹ ਔਂਕੜ ਨਹੀਂ ਲੱਗਿਆ, ਇਹ ਮੁਕਤਾ ਹੁੰਦਾ ਹਮੇਸ਼ਾ। ਜਦੋਂ ਕਿ ਇਸਤਰੀ ਲਿੰਗ ਹੋਵੇ ਉਦੋਂ ਕੀ ਹੁੰਦਾ? ਥੱਲੇ ਔਂਕੜ ਨਹੀਂ ਲੱਗਦਾ। ਦੇਹ, ਦੇਹ ਜਿਹੜੀ ਹੈ ਇੱਥੇ ਵੀ ਆਇਆ, ਇੱਥੇ ਵੀ ਆਇਆ ਆ ਦੇਹ। ਦੇਹ ਦੇ ਥੱਲੇ ਔਂਕੜ ਨਹੀਂ ਲੱਗਿਆ ਕਿਉਂਕਿ ਇਹ ਇਸਤਰੀ ਲਿੰਗ ਆ। ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਫਿਰ ਧਨ ਆ ਗਿਆ, ਧੱਦਾ ਨੰਨਾ ਧਨ, ਇਹਦੇ ਥੱਲੇ ਔਂਕੜ ਨਹੀਂ ਲੱਗਿਆ। ਇਹ ਕੀ ਹੈ? ਇਸਤਰੀ। ਧਨ ਦਾ ਮਤਲਬ ਹੁੰਦਾ ਇਸਤਰੀ। ਇਹ ਗੁਰਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਆਇਆ, ਧਨ ਔਂਕੜ ਨਾਲ, ਧੰਨ ਬਿਨਾਂ ਔਂਕੜ ਤੋਂ। ਇਹ ਧੰਨ ਇਸਤਰੀ ਹੈ, ਬਿਨਾਂ ਔਂਕੜ ਤੋਂ ਆ। ਜੋ ਪਿਰ ਕਹੈ ਸੋ ਧਨ ਤਤ ਮਾਨੈ। ਕਹੈ, ਜੋ ਪਿਰ, ਪਿਰ ਪਤੀ, ਜੋ ਪਤੀ ਕਹਿੰਦਾ ਸੋ ਧਨ, ਉਹ ਇਸਤਰੀ ਤਤ ਤੁਰੰਤ ਮਾਨੇ, ਮੰਨਦੀ। ਸਾਧ ਸੰਗਤ, ਇਹ ਪਿਰ ਕੀ ਹੈ? ਪਤੀ ਹੈ, ਪਰਮਾਤਮਾ। ਧੰਨ ਕੀ ਹੈ? ਇਹ ਜੀਵ ਇਸਤਰੀ, ਜੀਵ ਇਸਤਰੀ, ਭਾਵੇਂ ਉਹ ਲੇਡੀ ਹੈ ਜਾਂ ਜੈਂਟਸ ਹੈ, ਉਹਦੇ ਨਾਲ ਕੋਈ ਫਰਕ ਨਹੀਂ। ਸਾਰੀਆਂ ਹੀ ਜਿਹੜੀਆਂ ਇਸਤਰੀਆਂ ਨੇ ਉਹ ਧੰਨ ਨੇ। ਇਹ ਨੰਨਾ ਦੇ ਔਂਕੜ ਨਹੀਂ ਲੱਗਿਆ ਕਿਉਂਕਿ ਇਹ ਇਸਤਰੀ ਲਿੰਗ ਹੈ। ਇੱਥੋਂ ਪਤਾ ਲੱਗਦਾ ਕਿ ਇਹ ਇਸਤਰੀ ਲਿੰਗ ਹੈ। ਵਾਤ, ਵਾਤ ਕੀ ਹੈ? ਜਿਹਨੂੰ ਆਪਾਂ ਕਹਿੰਦੇ ਗੱਲਬਾਤ, ਬਾਤ, ਵਾਤ, ਬਾਤ। ਜੋ ਤਿਸ ਨਦਰ ਨ ਆਵਈ ਤਾਂ ਵਾਤ ਨ ਪੁੱਛੇ ਕੇ। ਵਾਤ, ਵਾਤ ਹੁੰਦਾ ਗੱਲ, ਗੱਲਬਾਤ। ਵਾਤ ਜਿਹੜੀ ਹੈ, ਆਪਾਂ ਜੇ ਵੇਖਿਆ ਜਾਵੇ, ਇਹਦੀ ਪਛਾਣ ਕੀ ਹੈ ਕਿ ਇਹ ਇਸਤਰੀ ਲਿੰਗ ਹੈ ਕਿ ਪੁਲਿੰਗ ਹੈ।
ਇਹ ਇਸਤਰੀ ਲਿੰਗ ਨਾਮ ਹੈ ਕਿ ਪੁਲਿੰਗ ਨਾਮ ਹੈ? ਇਹਦਾ ਬੜਾ ਹੀ ਸੌਖਾ ਤਰੀਕਾ, ਬੜਾ ਹੀ ਸੌਖਾ ਹੈ। ਜਿਵੇਂ ਹੁਣ ਵਾਤ ਆ ਗਿਆ, ਜੇ ਆਪਾਂ ਵੇਖੀਏ ਤੇ ਵਾਤ ਹੁੰਦੀ ਹੈ ਕਿ ਵਾਤ ਹੁੰਦਾ ਹੈ? ਵਾਤ ਹਮੇਸ਼ਾ ਗੱਲਬਾਤ ਹੁੰਦੀ ਹੈ, ਤੇ ਜੇ ਹੁੰਦੀ ਹੈ ਤਾਂ ਫਿਰ ਇਸਤਰੀ ਲਿੰਗ ਹੈ, ਫਿਰ ਇਹ ਇਸਤਰੀ ਲਿੰਗ ਹੈ। ਇਸੇ ਤਰ੍ਹਾਂ ਹੀ ਭੁੱਖ, ਭੁੱਖਿਆਂ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਭੁੱਖਿਆਂ ਭੁੱਖ, ਭੁੱਖ ਕੀ ਹੈ? ਇਸਤਰੀ ਲਿੰਗ। ਹੁਣ ਤੁਸੀਂ ਕਹੋ ਭੁੱਖ, ਭੁੱਖ ਲੱਗਦਾ ਹੈ ਕਿ ਭੁੱਖ ਲੱਗਦੀ ਹੈ? ਭੁੱਖ ਲੱਗਦੀ ਹੈ। ਇਸ ਕੀ ਹੋ ਗਿਆ? ਇਸਤਰੀ ਲਿੰਗ। ਇਹ ਇਸਤਰੀ ਲਿੰਗ ਹੈ, ਇਸ ਕਰਕੇ ਇਹਦੇ ਥੱਲੇ ਔਂਕੜ ਨਹੀਂ ਲੱਗਾ, ਜੇ ਬੰਨਾਂ ਪੁਰੀਆਂ ਭਾਰ। ਇਸੇ ਤਰ੍ਹਾਂ ਬਾਤ, ਤੋਖ, ਧੀਰ, ਪਿਆਸ। ਹੁਣ ਪਿਆਸ ਹੈ, ਇਹ ਇਸਤਰੀ ਲਿੰਗ ਨਾਮ ਹੈ। ਕਿਉਂ? ਤੁਸੀਂ ਵੇਖੋ, ਪਿਆਸ ਲੱਗਦੀ ਹੈ ਕਿ ਪਿਆਸ ਲੱਗਦਾ ਹੈ? ਲੱਗਦੀ ਹੈ, ਇਸ ਕਰਕੇ ਇਸਤਰੀ ਲਿੰਗ। ਖੇਹ, ਖੇਹ ਉੱਡਦੀ ਹੈ ਕਿ ਉੱਡਦਾ ਹੈ? ਉੱਡਦੀ ਹੈ, ਇਸ ਕਰਕੇ ਇਹ ਇਸਤਰੀ ਲਿੰਗ ਹੈ, ਖੇਹ ਲੱਗਿਆ, ਔਂਕੜ ਨਹੀਂ ਲੱਗਿਆ। ਵੇਲ, ਆਪਾਂ ਵੇਲ ਦੇਖਦੇ ਹਾਂ, ਵੇਲ ਹੈ, ਤਾਂ ਵੇਲ ਹੁੰਦੀ ਹੈ ਕਿ ਵੇਲ ਹੁੰਦਾ ਹੈ? ਹੁੰਦੀ ਹੈ, ਤੇ ਇਸ ਕਰਕੇ ਇਹ ਇਸਤਰੀ ਲਿੰਗ ਹੈ ਤੇ ਇਹਦੇ ਔਂਕੜ ਨਹੀਂ ਲੱਗਿਆ। ਘਾਲ ਹੈ, ਘਾਲ, ਘਾਲ ਹੁੰਦੀ ਹੈ ਕਿ ਘਾਲ ਹੁੰਦਾ? ਘਾਲ ਹੁੰਦੀ ਹੈ। ਆਸ ਹੁੰਦਾ ਹੈ ਕਿ ਹੁੰਦੀ ਹੈ? ਹੁੰਦੀ ਹੈ। ਇਸ ਕਰਕੇ ਇਹਦੇ ਥੱਲੇ ਵੀ ਔਂਕੜ ਨਹੀਂ ਲੱਗਿਆ, ਨਹੀਂ ਲੱਗਿਆ। ਇਸੇ ਤਰ੍ਹਾਂ ਕੁਝ ਇਸਤਰੀ ਲਿੰਗ ਨਾਮ ਅਜਿਹੇ ਹਨ, ਕੁਝ ਐਸੇ ਨਾਮ ਨੇ ਜੋ ਹਮੇਸ਼ਾ ਔਂਕੜ ਸਹਿਤ ਹੁੰਦੇ ਹਨ। ਜਿਵੇਂ ਅਸੀਂ ਉੱਤੇ ਗੱਲ ਕੀਤੀ ਆ ਵੀ ਇਹ ਇਸਤਰੀ ਲਿੰਗ ਹੈਗੇ ਤੇ ਨਹੀਂ ਔਂਕੜ, ਪਰ ਕਈਆਂ ਦੇ ਔਂਕੜ ਆਉਂਦਾ। ਉਹ ਕਿਹੜੇ ਅੱਖਰ ਹੈ, ਉਹ ਕਿਹੜੇ ਸ਼ਬਦ ਆ? ਕਿਉਂਕਿ ਉਹ ਸ਼ਬਦ ਦਾ ਮੌਲਿਕ ਅੰਗ ਹੋਣ ਕਰਕੇ ਹਰ ਹਾਲਤ ਦੇ ਵਿੱਚ ਜਿਹੜੇ ਉਹ ਕਾਇਮ ਰਹਿੰਦੇ ਆ। ਇਹ ਸੰਸਕ੍ਰਿਤ ਵਿੱਚੋਂ ਆਉਣ ਸਮੇਂ ਇਹ ਸ਼ਬਦ ਆਪਣਾ ਮੌਲਿਕ ਔਂਕੜ ਲੈ ਕੇ ਆਏ ਹਨ, ਕਿਉਂਕਿ ਇਹ ਜਿਹੜੇ ਸ਼ਬਦ ਨੇ ਕਿੱਥੋਂ ਆਏ? ਸੰਸਕ੍ਰਿਤ ਵਿੱਚ, ਤੇ ਉੱਥੇ ਔਂਕੜ ਲੱਗਦਾ ਸੀ, ਤੇ ਉਸੇ ਤਰ੍ਹਾਂ ਹੀ ਐਜ਼ it is ਹੀ ਉਹ ਇੱਥੇ ਆਏ ਨੇ, ਉਹ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਦਰਜ ਕੀਤੇ ਨੇ। ਇਸ ਕਰਕੇ ਇਹਨਾਂ ਦੀ ਔਂਕੜ ਲੱਗਣੀ ਲੱਗਣੀ ਆ, ਕਿਉਂਕਿ ਉੱਧਰੋਂ ਆਏ ਆ, ਮੌਲਿਕ ਉਹਨਾਂ ਦਾ ਔਂਕੜ ਹੈ, ਕੋਈ ਕਿਸੇ ਫਾਰਮੂਲੇ ਨਾਲ ਨਹੀਂ, ਉਹਨਾਂ ਦਾ ਮੌਲਿਕ ਔਂਕੜ ਹੈ। ਉਹ ਨੇ ਜਿਵੇਂ ਅੰਸ, ਕਫ, ਅੰਸ, ਕਫ, ਕਲ, ਖਾਕ, ਛਾਰ, ਜਿੰਦ, ਇਸ, ਵਸਤ, ਇਹ ਸਾਰੀਆਂ ਦੇ ਥੱਲੇ ਔਂਕੜ ਲੱਗਿਆ। ਜਦੋਂ ਕਿ ਅਸੀਂ ਉੱਪਰ ਦੱਸ ਆਏ ਹਾਂ, ਉੱਪਰ ਪੜ੍ਹ ਆਏ ਹਾਂ ਕਿ ਔਂਕੜ ਨਹੀਂ ਲੱਗਦਾ। ਇਹ ਉਹਨਾਂ ਦੇ ਆ ਜਿਹੜੇ ਦੂਜੇ ਆ ਆਪਣੇ ਗੁਰਮੁਖੀ ਲਿਪੀ ਚ, ਪੰਜਾਬੀ ਦੀ ਕਹਿ ਲਓ, ਪਰ ਜਿਹੜੇ ਉਧਰੋਂ ਆਏ ਨੇ ਸੰਸਕ੍ਰਿਤ ਦੇ ਵਿੱਚੋਂ ਮੌਲਿਕ ਔਂਕੜ ਜਿਹੜਾ ਉਹ ਲੈ ਕੇ ਆਏ ਆ। ਸੋ ਸਾਧ ਸੰਗਤ, ਇਹ ਸੀ ਅੱਜ ਦੀ ਵਿਚਾਰ ਜਿਹੜੀ ਆਪ ਸਰਵਣ ਕੀਤੀ ਹੈ। ਸਾਧ ਸੰਗਤ, ਇਹ ਜਿਹੜਾ ਆਪਾਂ ਗੁਰਬਾਣੀ ਵਿਆਕਰਣ ਸਿੱਖੋ ਦਾ ਇਹ ਚੈਨਲ ਆਰੰਭ ਕੀਤਾ ਹੈ, ਉਹਦੇ ਵਿੱਚ ਇਹ ਹੈ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜ਼ਰੂਰ ਸੰਗਤਾਂ ਦੇ ਕੋਲੇ ਜਾਵੇ ਤੇ ਉਹ ਪੜ੍ਹ ਕੇ ਇਹਦਾ ਫਿਰ ਲਾਹਾ ਲੈ ਸਕਣ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਸਾਰੀਆਂ ਤੁਹਾਨੂੰ ਪ੍ਰਾਪਤ ਹੋ ਸਕਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।